Dalip Kaur Tiwana ਜੀ ਦੀ ਕਹਾਣੀ ਉਹ ਸੋਚਦੀ। ਉਹ ਸੋਚਦੀ, ਅੱਜ ਮੈਂ ਜ਼ਰੂਰ ਪਿਤਾ ਜੀ ਨੂੰ ਸਭ ਕੁਝ ਦੱਸ ਦਿਆਂਗੀ, ਫਿਰ ਉਹਨਾਂ ਤੋਂ ਮਾਫ਼ੀ ਮੰਗ ਲਵਾਂਗੀ। ਪਰ ਜਦੋਂ ਉਸ ਦਾ ਪਿਓ ਸਾਹਮਣੇ ਹੁੰਦਾ, ਉਹ ਇੱਕ ਲਫ਼ਜ਼ ਵੀ ਮੂੰਹੋਂ ਨਾ ਕੱਢ ਸਕਦੀ। ਕਈ ਵਾਰ ਉਸ ਨੇ ਸਭ ਕੁਝ ਦੱਸ ਦੇਣ ਦਾ ਪੱਕਾ ਇਰਾਦਾ ਕੀਤਾ, ਪਰ ਦੱਸਣ ਦਾ ਉਸ ਵਿੱਚ ਹੌਸਲਾ ਨਹੀਂ ਸੀ, ਕਿਉਂਕਿ ਉਹ ਡਰਦੀ ਸੀ, ਸ਼ਾਇਦ ਪਿਤਾ ਜੀ ਨਾਰਾਜ਼ ਹੋ ਜਾਣਗੇ, ਸ਼ਾਇਦ ਉਹ ਫਿਰ ਕਦੇ ਮੈਨੂੰ ਇੰਨਾ ਪਿਆਰ ਵੀ ਨਾ ਕਰਨਗੇ, ਸ਼ਾਇਦ। ਉਹ ਬੜਾ ਹੀ ਪਛਤਾਉਂਦੀ, ਬੜਾ ਹੀ ਕਲਪਦੀ, ਪਰ ਹੁਣ ਕੀ ਹੋ ਸਕਦਾ ਸੀ? ਦਾਦੀ ਕਦੋਂ ਦੀ ਮਰ ਚੁੱਕੀ ਸੀ। ਉਸ ਦੇ ਆਖ਼ਰੀ ਬੋਲ ਜੀਤੀ ਆਪਣੇ ਪਿਓ ਨੂੰ ਇੱਕ ਕਾਰਡ ਲਿਖਦੇ, "ਮੈਂ ਹੁਣ ਬਚਣਾ ਨੀ", ਉਸ ਨੂੰ ਮੁੜ-ਮੁੜ ਯਾਦ ਆਉਂਦੀ। ਉਸ ਨੂੰ ਆਪਣੀ ਮਾਂ 'ਤੇ ਬੜਾ ਹੀ ਗੁੱਸਾ ਆਉਂਦਾ, ਜਿਹੜੀ ਹਮੇਸ਼ਾ ਹੀ ਉਸ ਦੀ ਦਾਦੀ ਨੂੰ ਝਿੜਕ ਕੇ ਪੈਂਦੀ ਤੇ ਕਹਿੰਦੀ, "ਕਿੱਥੇ ਮਰਨਾ ਇਹਨੇ, ਸਭ ਨੂੰ ਮੁਕਾ ਕੇ ਮੁੱਕੂਗੀ, ਖ਼ਬਰੇ ਕੀ ਕਾਲੇ ਕੌਂ ਖਾ ਕੇ ਜੰਮੀ ਹੋਣੀ ਐ। ਅੱਗੇ ਕਈ ਵਾਰ ਕੰਮ ਛੁਡਾ-ਛੁਡਾ ਬੁਲਾਇਆ ਏ, ਨਾ ਮਰਦੀ ਐ ਨਾ ਮੰਜਾ ਛੱਡਦੀ ਐ।" ਜੀਤੀ ਨੇ ਸੋਚਿਆ, ਪਿਤਾ ਜੀ ਕੰਮ ਛੱਡ ਕੇ ਆਉਣਗੇ ਤਾਂ 5 ਰੁਪਏ ਦਿਹਾੜੀ ਦੇ ਜਾਣਗੇ ਤੇ ਨਾਲ ਆਉਣ-ਜਾਣ ਦਾ ਕਿਰਾਇਆ ਵਾਧੂ ਦਾ, ਚੱਲ ਖ਼ਤ ਕਾਹਨੂੰ ਲਿਖਣਾ ਏ, ਦਾਦੀ ਤਾਂ ਐਵੇਂ ਈ ਕਹਿੰਦੀ ਰਹਿੰਦੀ ਐ ਵੀ ਹੁਣ ਮੈਂ ਨਹੀਂ ਬਚਣਾ। ਉਂਜ ਤਾਂ ਦਾਦੀ ਉਸ ਨੂੰ ਬੜੀ ਪਿਆਰੀ ਸੀ ਤੇ ਜਦੋਂ ਉਸ ਦੀ ਮਾਂ ਕਿਧਰੇ ਗਈ ਹੁੰਦੀ ਤਾਂ ਉਹ ਖੋਏ ਦੀ ਪਿੰਨੀ ਵੀ ਦਾਦੀ ਨੂੰ ਦੇ ਆਉਂਦੀ, ਕਿਉਂਕਿ ਉਸ ਦੇ ਪਿਤਾ ਜੀ ਨੇ ਦੱਸਿਆ ਸੀ ਕਿ ਬੁੱਢੇ ਹੋਇਆਂ ਦਾ ਜੀਅ ਬੱਚਿਆਂ ਅਰਗਾ ਹੋ ਜਾਂਦਾ ਏ। ਪਰ ਉਸ ਦੀ ਮਾਂ ਆਖਦੀ ਸੀ, "ਬੁੜ੍ਹੀ ਨੇ ਖਾ ਕੇ ਹੁਣ ਕੀ ਕੋਹਲੂ ਜੋੜਨਾ ਏ, ਵਾਧੂ ਮੰਜਾ ਈ ਤੋੜੂ।" ਜੀਤੀ ਨੂੰ ਦਾਦੀ 'ਤੇ ਬੜਾ ਤਰਸ ਆਉਂਦਾ। ਕਦੇ-ਕਦੇ ਉਹ ਮਾਂ ਤੋਂ ਚੋਰੀ ਦਾਦੀ ਨੂੰ ਚੂਰੀ ਕੁੱਟ ਦਿੰਦੀ, ਕਦੇ ਦਾਲ ਵਿੱਚ ਰੋਟੀ ਚੂਰ ਦਿੰਦੀ, ਕੱਪੜੇ ਧੋ ਦਿੰਦੀ ਤੇ ਗੂੰਦ ਭਿਉਂ ਕੇ ਪੁੜਪੁੜੀਆਂ 'ਤੇ ਵੀ ਲਾ ਦਿੰਦੀ। ਪਰ ਉਹਦੀ ਮਾਂ ਉਸ ਨੂੰ ਦੱਸਦੀ, "ਇਸ ਬੁੱਢੜ ਨੇ ਮੇਰਾ ਬਥੇਰਾ ਲਹੂ ਪੀਤਾ ਸੀ। ਤੀਏ ਦਿਨ ਤੇਰੇ ਪਿਓ ਨੂੰ ਸਿਖਾ ਕੇ ਮੇਰੇ ਨਾਲ ਲੜਾ ਦਿੰਦੀ। ਮਜਾਲ ਸੀ ਬਿਨਾਂ ਪੁੱਛੇ ਮੈਂ ਕਿਸੇ ਖੈਰੇ ਨੂੰ ਖੈਰ ਵੀ ਪਾ ਦਿੰਦੀ। ਜੇ ਕੱਪੜੇ ਧੋ ਕੇ ਪਾ ਲੈਂਦੀ ਤਾਂ ਆਖਦੀ, ਨੀ ਕਿੱਧਰ ਉੱਧੜਨਾ ਏਂ ਬਾਣੇ ਲਾ-ਲਾ ਕੇ। ਮੈਂ ਸਾਰਾ ਘਰ ਦਾ ਕੰਮ ਕਰਦੀ, ਪਰ ਇਹਦਾ ਨਖ਼ਰਾ ਕਦੇ ਸਿੱਧਾ ਨਾ ਰਹਿੰਦਾ। ਫੇਰ ਵੀ ਮੈਨੂੰ ਮਾੜੀ, ਚੰਦਰੇ ਘਰ ਦੀ, ਹਰਾਮ ਦੀਆਂ ਖਾਣ ਗਿੱਝੀ ਹੋਈ ਆਦਿ ਸੌ-ਸੌ ਆਖਦੀ। ਇਹ ਸੁਣ ਜੀਤੀ ਨੂੰ ਦਾਦੀ ਭੈੜੀ-ਭੈੜੀ ਲੱਗਣ ਲੱਗ ਜਾਂਦੀ। ਉਹ ਦਾਦੀ ਦੇ ਕਈ ਹਾਕਾਂ ਮਾਰਨ 'ਤੇ ਵੀ ਨਾ ਬੋਲਦੀ ਤੇ ਖਿਝ ਕੇ ਪੈਂਦੀ ਤੇ ਆਖਦੀ ਕਿ ਕੀ ਐ, ਐਵੇਂ ਸਾਰਾ ਦਿਨ ਬੋਲੀ ਜਾਂਦੀ ਐਂ। ਤੇ ਜੇ ਦਾਦੀ ਕਹਿੰਦੀ, "ਪੁੱਤ ਸਰਜੀਤ ਕੁਰੇ, ਮੈਨੂੰ ਪਾਣੀ ਤਾਂ ਦਈਂ", ਤੇ ਕਹਿੰਦੀ, "ਇਹਨੂੰ ਸਾਰਾ ਦਿਨ ਥਿਆਕੜਾ ਹੀ ਲੱਗਾ ਰਹਿੰਦਾ ਏ, ਜੇ ਦਾਦੀ ਕਿਸੇ ਗੱਲ ਵਿੱਚ ਦਖ਼ਲ ਦਿੰਦੀ ਤਾਂ ਉਹ ਆਕੜ ਕੇ ਪੈਂਦੀ ਤੇ ਕਹਿੰਦੀ, "ਦਾਦੀ ਤੈਨੂੰ ਕਾਸੇ ਦਾ ਪਤਾ ਨੀ, ਵਾਸਤਾ ਨੀ, ਐਵੇਂ ਹੀ ਚਿੜ-ਚਿੜ ਕਰੀ ਜਾਂਦੀ ਰਹਿੰਨੀ ਐਂ, ਚੁੱਪ ਕਰਕੇ ਬੈਠੀ ਰਿਹਾ ਕਰ।" ਪਰ ਕੁਝ ਚਿਰ ਪਿੱਛੋਂ ਹੀ ਉਹ ਸਭ ਕੁਝ ਭੁੱਲ ਜਾਂਦੀ। ਉਸਨੂੰ ਦਾਦੀ ਦਾ ਤਿਉੜੀ ਭਰਿਆ ਮੂੰਹ ਚੰਗਾ ਲੱਗਦਾ। ਉਸਨੂੰ ਦਾਦੀ ਦੇ ਕੰਬਦੇ ਹੱਥਾਂ 'ਤੇ ਡਾਢਾ ਤਰਸ ਆਉਂਦਾ ਤੇ ਉਹ ਸੋਚਦੀ, ਖ਼ਬਰੇ ਆਉਂਦੀ ਇਸ ਰੁੱਤ ਨੂੰ ਦਾਦੀ ਜਿਉਂਦੀ ਰਵੇ ਕਿ ਨਾ। ਉਹ ਦਾਦੀ ਦੇ ਕੋਲ ਬੈਠ ਕੇ ਉਸ ਨਾਲ ਲਾਡ ਕਰਨ ਲੱਗ ਜਾਂਦੀ, ਪਰ ਦਾਦੀ ਆਖਦੀ, "ਜਾ ਪੁੱਤ, ਕੋਈ ਕੰਮ ਕਰ ਲੈ, ਤੇਰੀ ਮਾਂ ਗਾਲ੍ਹਾਂ ਦੇਊਗੀ।" ਜਦੋਂ ਜੀਤੀ ਦੀ ਮਾਂ ਉਸਨੂੰ ਝਿੜਕਦੀ ਤਾਂ ਦਾਦੀ ਆਖਦੀ, "ਬੱਸ ਕਰ ਕੁੜੇ ਬਹੂ, ਕਿਉਂ ਜਵਾਕੜੀ ਦੇ ਮਗਰ ਹੱਥ ਧੋ ਕੇ ਪਈ ਰਹਿੰਨੀ ਐਂ?" "ਤੂੰ ਹੀ ਤਾਂ ਇਹ ਸਿਰ ਚੜ੍ਹਾ ਰੱਖੀ ਐ ਅੰਮਾ, ਜਦੋਂ ਮਾੜਾ ਜਿਹਾ ਕੁਝ ਆਖਦੀ ਆਂ ਤਾਂ ਝੱਟ ਹਮਾਇਤਣ ਆ ਬਣਦੀ ਐ।" ਜਦੋਂ ਕਦੇ ਉਹਦੀ ਮਾਂ ਕਦੇ ਫੇਰੀ ਵਾਲੇ ਤੋਂ ਕੁਝ ਲੈ ਕੇ ਨਾ ਦਿੰਦੀ, ਉਹ ਬੁਸਬੁਸਾ ਜਿਹਾ ਮੂੰਹ ਬਣਾ ਕੇ ਦਾਦੀ ਕੋਲ ਜਾਂਦੀ ਤਾਂ ਦਾਦੀ ਉਸਦੀ ਮਾਂ ਨੂੰ ਆਖਦੀ, "ਤੱਤੇ ਪਾਣੀਆਂ ਨਾਲ ਨੀ ਘਰ ਚੱਲਦੇ ਹੁੰਦੇ, ਨਿਆਣੀ ਦਾ ਜੀਅ ਐ, ਲੈ ਦੇ, ਕੀ ਮੰਗਦੀ ਐ।" ਉਸਦੀ ਮਾਂ ਝਿੜਕ ਕੇ ਆਖਦੀ, "ਅੰਮਾ, ਤੈਂ ਇਹਨੂੰ ਸਿਰ ਚੜ੍ਹਾ ਰੱਖਿਆ ਏ, ਜਿਹੜੀ ਗੱਲ ਮੂੰਹੋਂ ਨਿਕਲ ਜੇ, ਮਜਾਲ ਐ ਫਿਰ ਮੁੜ ਜੇ, ਚਾਹੇ ਸਿਰ ਵੱਢ ਦੇ।" ਪਰ ਦਾਦੀ ਫਿਰ ਜੀਤੀ ਦਾ ਪੱਖ ਲੈਂਦੀ ਹੋਈ ਆਖਦੀ, "ਨਿਆਣਿਆਂ ਦਾ ਜੀਅ ਹੁੰਦਾ ਏ, ਕੋਈ ਨੀ, ਐਨੇ ਨਾਲ ਘਾਟਾ ਹੁੰਦਾ। ਜਿਉਂਦਾ ਰਹੇ ਸੁੱਖ ਨਾਲ ਇਹਦਾ ਪਿਓ ਕਮਾਉਣ ਵਾਲਾ।" ਤੇ ਜਦੋਂ ਉਹਦੇ ਵੱਲ ਦੀ ਗੱਲ ਕਰਦੀ ਉਸਨੂੰ ਬੜੀ ਚੰਗੀ ਲੱਗਦੀ, ਪਰ ਜਦੋਂ ਉਹਨੂੰ ਤੀਆਂ 'ਤੇ ਜਾਣ ਤੋਂ ਰੋਕਦੀ ਤੇ ਕਹਿੰਦੀ, "ਨਾ ਧੀਏ, ਜ਼ਮਾਨਾ ਖੋਟਾ ਏ, ਇੱਜ਼ਤ ਦਾ ਕੀ ਮੁੱਲ ਐ। ਕਹਿੰਦੇ ਨੇ ਕਈ ਤੀਆਂ ਵਿੱਚ ਡਾਕੇ ਵਾਲੇ ਆ ਗਏ ਨੇ। ਏਧਰ ਮੋਗੇ ਕੰਨੀਂ ਤਾਂ ਕੀ ਭਲਾ ਜਿਹਾ ਨਾਂ ਐ ਪਿੰਡ ਦਾ, ਇੱਕ ਕੁੜੀ ਨੂੰ ਈ ਤੀਆਂ 'ਚੋਂ ਚੁੱਕ ਕੇ ਲੈ ਗਏ। ਬੱਸ ਧੀਏ, ਘਰੇ ਹੀ ਰਾਮ-ਰਾਮ ਕਰੋ, ਕੀ ਲੈਣਾ ਏ ਤੀਆਂ 'ਤੇ ਜਾ ਕੇ।" ਇਸ 'ਤੇ ਜੀਤੀ ਨੂੰ ਬੜਾ ਗੁੱਸਾ ਆਉਂਦਾ। ਉਹ ਸੋਚਦੀ, ਦੁਨੀਆਂ ਦੀਆਂ ਤਾਂ ਜਾਣੀ ਕੁੜੀਆਂ ਹੀ ਨਹੀਂ ਜਿਹੜੀਆਂ ਜਾਂਦੀਆਂ ਨੇ, ਮੈਨੂੰ ਕੱਲੀ ਨੂੰ ਹੀ ਕੋਈ ਖਾ ਜੂ। ਤੇ ਇੱਕ ਗੱਲ ਹੋਰ ਵੀ ਉਸਨੂੰ ਦਾਦੀ ਦੀ ਚੰਗੀ ਨਹੀਂ ਲੱਗਦੀ। ਉਹ ਇਹ ਕਿ ਜਦੋਂ ਵੀ ਜੀਤੀ ਕੋਈ ਨਵਾਂ ਕੱਪੜਾ ਪਾਉਂਦੀ ਤਾਂ ਦਾਦੀ ਝਿੜਕ ਕੇ ਕਹਿੰਦੀ, "ਕੁੜੀਏ, ਕੱਪੜੇ ਪਾਉਣ ਨੂੰ ਬਥੇਰੇ ਦਿਨ ਪਏ ਨੇ, ਕੋਈ ਅਕਲ ਦੀ ਗੱਲ ਕਰੀਦੀ ਐ, ਸਿਆਣਿਆਂ ਦਾ ਕਿਹਾ ਮੰਨੀਦਾ ਏ।" ਉਹ ਸੋਚਦੀ, ਜਦੋਂ ਦਾਦੀ ਜਵਾਨ ਹੋਣੀ ਐ, ਆਪ ਭਾਵੇਂ ਨਿੱਤ ਬਾਣੇ ਬਦਲਦੀ ਹੋਵੇ, ਹੁਣ ਮੈਨੂੰ ਇਉਂ ਆਖਣ ਲੱਗ ਜਾਂਦੀ ਐ। ਹੁਣ ਦਾਦੀ 6 ਮਹੀਨੇ ਤੋਂ ਮੰਜੇ 'ਤੇ ਪਈ ਸੀ ਤੇ ਦਿਨ ਪਰ ਦਿਨ ਥੱਲੇ ਲੱਗਦੀ ਜਾ ਰਹੀ ਸੀ। ਇਸ ਕਰਕੇ ਪਿਛਲੀ ਵਾਰੀ ਜਦੋਂ ਪਿਤਾ ਜੀ ਕੰਮ 'ਤੇ ਜਾਣ ਲੱਗੇ ਤਾਂ ਜੀਤੀ ਨੂੰ ਕਹਿ ਗਏ ਸੀ, "ਤੇਰੀ ਮਾਂ ਨੂੰ ਤਾਂ ਮੈਂ ਜਾਣਦਾਂ ਜੀਤੀ, ਮਾਂ ਦਾ ਤੂੰ ਖ਼ਿਆਲ ਰੱਖੀਂ, ਖ਼ਬਰੇ ਕੈ ਦਿਨ ਦਾ ਚਮਤਕਾਰ ਐ, ਇਹਨੂੰ ਕਿਸੇ ਗੱਲੋਂ ਔਖਾ ਨਾ ਹੋਣ ਦੇਈਂ ਤੇ ਮੈਨੂੰ ਇਹਦੀ ਹਾਲਤ ਦਾ ਖ਼ਤ ਪਾਉਂਦੀ ਰਹੀਂ।"
ਤੇ ਦਾਦੀ ਬਿਮਾਰ ਕਾਹਦੀ ਹੋਈ ਸੀ? ਉਹ ਹਰ ਵੇਲੇ ਅੱਕ ਕੇ ਬੋਲਦੀ ਤੇ ਕਹਿੰਦੀ ਸੀ, "ਕੁੜੇ, ਤੁਸੀਂ ਕਿੱਧਰ ਮਰ ਗਈਓਂ? ਮੈਨੂੰ ਪਾਣੀ ਤਾਂ ਦੇ ਜਾਵੋ।" ਪਾਣੀ ਪੀ ਕੇ 2 ਮਿੰਟ ਮਗਰੋਂ ਫਿਰ ਹਾਕਾਂ ਮਾਰਨ ਲੱਗ ਜਾਂਦੀ, "ਕੁੜੇ, ਤੈਨੂੰ ਕੰਮ ਦੀ ਪਈ ਐ, ਮੈਂ ਤਿਹਾਈ ਮਰੀ ਜਾਂਨੀ ਆਂ।" ਪਰ ਪਾਣੀ ਦਾ ਘੁੱਟ ਵੀ ਨਾ ਭਰਦੀ ਤੇ ਕਹਿੰਦੀ, "ਨੀ ਮੈਂ ਕਦੋਂ ਪਾਣੀ ਮੰਗਿਆ, ਐਵੇਂ ਮੇਰੇ ਸਿਰ ਵਿੱਚ ਪਾਉਣਾ।" ਇਹ ਕਦੇ ਦਾਦੀ ਆਪਣੇ ਹੀ ਵੈਣ ਪਾਉਣ ਲੱਗ ਜਾਂਦੀ ਤੇ ਕਦੇ ਚੰਗੀਆਂ ਭਲੀਆਂ ਗੱਲਾਂ ਕਰਨ ਲੱਗ ਜਾਂਦੀ। ਜੀਤੀ ਦੀ ਮਾਂ ਕਹਿੰਦੀ, "ਇਹਦੀ ਜਾਨ ਛੇਤੀ-ਛੇਤੀ ਕਿਵੇਂ ਨਿਕਲ ਜੂ? ਇਹਨੇ ਥੋੜ੍ਹੀਆਂ ਹੇਮੂੰ ਬਾਣੀਏ ਵਾਲੀਆਂ ਚਲਾਈਆਂ। ਹੁਣ ਇੱਥੇ ਹੀ ਲੇਖਾ ਦਿੰਦੀ ਐ। 6 ਮਹੀਨੇ ਹੋ ਗਏ ਮੰਜੇ 'ਤੇ ਪਈ, ਅੱਡੀਆਂ ਰਗੜਦੀ ਐ। ਚੰਗੇ ਕਰਮਾਂ ਵਾਲੇ ਤੁਰ ਜਾਂਦੇ, ਰਾਹੀਆਂ ਨਾਲ ਰਲ ਜਾਂਦੇ ਨੇ। ਇੱਕ ਦਿਨ ਨੀ ਮੂੰਹ 'ਚ ਕਿਸੇ ਤੋਂ ਪਾਣੀ ਪਵਾਉਂਦੇ। ਇਹਨੇ ਖ਼ਬਰਾਂ ਕਿੰਨਾ ਚਿਰ ਨਰਕ-ਸੁਰਗ ਭੁਗਤਣਾ ਏ।" ਸੱਚਮੁੱਚ ਹੀ ਦਾਦੀ ਦੀ ਜਾਨ ਖ਼ੌਰੇ ਕਿਸ ਕੋਨੇ ਵਿੱਚ ਅਟਕੀ ਪਈ ਸੀ। ਜੀਤੀ ਹਾਲ-ਚਾਲ ਪੁੱਛ, ਸਿਰ ਘੁੱਟ-ਘੁੱਟ, ਗੋਲੀਆਂ ਦੇ-ਦੇ ਕੇ ਅੱਕ ਗਈ ਸੀ। ਹੁਣ ਉਸਨੂੰ ਉਸਦੀ ਖੰਘ 'ਤੇ ਵੀ ਬੜੀ ਕਲਿਆਣ ਆਉਂਦੀ। ਉਹਦੇ ਮੁਸ਼ਕੇ ਕੱਪੜੇ ਧੋਣ ਨੂੰ ਵੀ ਜੀਅ ਨਾ ਕਰਦਾ ਤੇ ਉਸਨੂੰ ਹੁਣ ਬਿਸ਼ਨੋ ਬ੍ਰਾਹਮਣੀ ਦੀਆਂ ਮੱਤਾਂ ਕਿ ਧੀਏ, ਮਾਪੇ ਤਾਂ ਰੁੱਤ-ਰੁੱਤ ਦਾ ਫਲ ਨੇ, ਮੁੜ ਨਹੀਂ ਲੱਭਣੇ। ਜਿਹਦੇ ਘਰੇ ਬੁੱਢੇ ਮਾਪੇ ਨੇ, ਉਹਨਾਂ ਨੂੰ ਤੀਰਥੀਂ ਜਾਣ ਦੀ ਕੀ ਲੋੜ ਐ ਆਦਿ ਵੀ ਖਾਸ ਚੰਗੀਆਂ ਨਹੀਂ ਲੱਗਦੀਆਂ। ਦਾਦੀ ਕਈ ਵਾਰ ਬਹੁਤ ਔਖੀ ਹੋਈ ਤੇ ਜੀਤੀ ਨੇ ਕਾਟ ਪਾ ਕੇ ਕਈ ਵਾਰ ਆਪਣੇ ਪਿਓ ਨੂੰ ਸੱਦਿਆ ਸੀ, ਪਰ ਦਾਦੀ ਹਰ ਵਾਰੀ ਬਚ ਜਾਂਦੀ ਰਹੀ ਤੇ ਇਸ ਕਰਕੇ ਹੁਣ ਜਦੋਂ ਦਾਦੀ ਨੇ ਕਿਹਾ, "ਪੁੱਤ, ਆਪਣੇ ਪਿਓ ਨੂੰ ਕਾਟ ਪਾ ਦੇ, ਮੈਂ ਨਹੀਂ ਬਚਣਾ," ਤਾਂ ਉਸਨੇ ਖਾਸ ਗੌਰਿਆ ਨਹੀਂ ਤੇ ਉਸਦੀ ਮਾਂ ਨੇ ਵੀ ਕਿਹਾ, "ਐਵੇਂ ਕੰਮ ਛਡਾ ਦਿੰਦੀ ਐ, ਚੰਗੀ ਭਲੀ ਤਾਂ ਹੈ, ਐਵੇਂ ਨਾ ਖ਼ਤ ਲਿਖੀਂ ਕੁੜੀਏ।" ਤੇ ਜੀਤੀ ਨੇ ਖ਼ਤ ਨਾ ਲਿਖਿਆ। 2 ਕੁ ਦਿਨਾਂ ਮਗਰੋਂ ਇੱਕ ਦਿਨ ਆਥਣ ਵੇਲੇ ਦਾਦੀ ਨੇ ਪੁੱਛਿਆ, "ਕੁੜੇ, ਤੈਂ ਖ਼ਤ ਪਾਇਆ ਵੀ ਐ ਕਿ ਨਹੀਂ? ਮੈਂ ਤੇ ਹੁਣ ਬਚਦੀ ਦੀਂਹਦੀ ਨੀ। ਰਾਤ ਸੁਪਨੇ ਵਿੱਚ ਮੈਂ ਤੇਰਾ ਦਾਦਾ ਦੇਖਿਆ, ਜਾਣੀ ਕਹਿੰਦਾ, ਪੁੱਤ ਰਾਜ, ਮਲੇਛ ਰਾਜ, ਮੁਰਦਾ ਦਿਸਣਾ ਤਾਂ ਮਾੜਾ ਹੀ ਹੁੰਦਾ ਏ।" "ਤੈਨੂੰ ਕੀ ਹੁੰਦਾ ਦਾਦੀ, ਤੂੰ ਤਾਂ ਚੰਗੀ ਭਲੀ ਐਂ। ਮੈਂ ਆਖਿਆ, ਪਿਤਾ ਜੀ ਦਾ ਕਾਹਨੂੰ ਕੰਮ ਛਡਾਉਣਾ ਏ ਤੇ ਬੇਬੇ ਵੀ ਐਵੇਂ ਹੀ ਕਹਿੰਦੀ ਸੀ ਤੇ ਮੈਂ ਕਾਟ ਤਾਂ ਪਾਇਆ ਨੀ।" "ਤੂੰ ਕਾਟ ਪਾਇਆ ਨੀ?" ਆਖ ਕੇ ਦਾਦੀ ਔਖੀ ਜਿਹੀ ਹੋ ਕੇ ਜੀਤੀ ਵੱਲ ਦੇਖਦੀ ਹੈ ਤੇ ਫਿਰ ਦਾਦੀ ਕੁਝ ਨਾ ਬੋਲੀ। ਫਿਰ ਸ਼ਾਮ ਨੂੰ ਚਾਹ ਵੀ ਦਾਦੀ ਨੇ ਨਾ ਪੀਤੀ, ਗੋਲੀ ਵੀ ਨਾ ਲਈ। ਅੱਧੀ ਕੁ ਰਾਤ ਉਸਨੇ ਸਾਨੂੰ ਜਗਾਉਣ 'ਤੇ ਪਾਣੀ ਮੰਗਿਆ ਤੇ ਤੜਕਸਾਰ ਉਹ ਮਰ ਗਈ। ਦਾਦੀ ਮਰ ਗਈ ਤੇ ਜੀਤੀ ਬੜਾ ਈ ਰੋਈ। ਉਸਨੂੰ ਮੁੜ-ਮੁੜ ਖ਼ਿਆਲ ਆਉਂਦਾ, ਖ਼ਬਰਾਂ ਪਿਤਾ ਜੀ ਨੂੰ ਆਖ਼ਰੀ ਵੇਲੇ ਦੇਖਣ ਦਾ ਦਾਦੀ ਦਾ ਕਿੰਨਾ ਕੁ ਦਿਲ ਕਰਦਾ ਹੋਊ। ਮੈਂ ਚੰਦਰੀ ਨੇ ਖ਼ਤ ਕਿਉਂ ਨਾ ਪਾਇਆ? ਉਹਨੂੰ ਆਪਣੀ ਮਾਂ 'ਤੇ ਵੀ ਗੁੱਸਾ ਆਉਂਦਾ, ਜਿਹੜੀ ਕਹਿੰਦੀ ਸੀ, ਇਹਨੇ ਕਿਤੇ ਮਰਨਾ ਏ। ਪਰ ਹੁਣ ਕੀ ਹੋ ਸਕਦਾ ਸੀ? ਉਹ ਸੋਚਦੀ, ਮੇਰੀ ਦਾਦੀ ਕਿੰਨੀ ਚੰਗੀ ਸੀ ਵਿਚਾਰੀ, ਸਾਰਾ ਦਿਨ ਕਦੇ ਕੱਤਦੀ, ਕਦੇ ਥਾਂ ਸੁੰਬਰਦੀ, ਕਦੇ ਭਾਂਡੇ ਮਾਂਜਦੀ। ਕੀ ਤੂੰ ਹੁਣ ਮੁੜ ਕੇ ਕਦੀ ਨਹੀਂ ਇੱਥੇ ਆਏਂਗੀ? ਦਾਦੀ, ਮੈਨੂੰ ਮਾਫ਼ ਕਰ ਦੇ, ਮੈਂ ਤੇਰੇ ਕਹੇ ਪਿਤਾ ਜੀ ਨੂੰ ਖ਼ਤ ਨਹੀਂ ਪਾਇਆ। ਦਾਦੀ, ਮੈਂ ਬਹੁਤ ਬੁਰੀ ਆਂ। ਜਦੋਂ ਕਿਸੇ ਬੁੜ੍ਹੀ ਨੂੰ ਉਹ ਦੇਖਦੀ, ਉਹਨੂੰ ਆਪਣੀ ਦਾਦੀ ਯਾਦ ਆ ਜਾਂਦੀ ਤੇ ਉਹ ਸੋਚਦੀ, ਜੇ ਹੁਣ ਮੇਰੀ ਦਾਦੀ ਆ ਜਾਵੇ, ਮੈਂ ਉਸਨੂੰ ਹਰਖ ਕੇ ਨਾ ਬੋਲਾਂ, ਬੇਬੇ ਨੂੰ ਵੀ ਉਹਦੇ ਨਾਲ ਨਾ ਲੜਨ ਦੇਵਾਂ, ਮੈਂ ਬਹੁਤ ਹੀ ਸੇਵਾ ਕਰਿਆ ਕਰਾਂ। ਉਹ ਬੜਾ ਹੀ ਪਛਤਾਉਂਦੀ, ਜਿਉਂਦੀ ਤੋਂ ਉਹਨੂੰ ਇਹ ਖ਼ਿਆਲ ਕਿਉਂ ਨਾ ਆਇਆ ਕਿ ਦਾਦੀ ਤਾਂ ਬੱਸ ਕੁਝ ਕੁ ਸਾਲਾਂ ਦੀ ਪ੍ਰਾਹੁਣੀ ਐ, ਬੱਸ ਕੰਢੇ ਉੱਤੇ ਰੁੱਖੜਾ। ਦਾਦੀ ਹੁਣ ਉਸਨੂੰ ਬੜੀ ਯਾਦ ਆਉਂਦੀ। ਦਾਦੀ ਦੀ ਬਾਹਰ-ਅੰਦਰ ਜਾਣ ਵਾਲੀ ਸੋਟੀ ਉਸਨੇ ਸਾਂਭ ਰੱਖੀ ਸੀ। ਦਾਦੀ ਦੀ ਮਾਲਾ ਨੂੰ ਉਹ ਕਈ ਵਾਰੀ ਸੰਦੂਕ ਵਿੱਚੋਂ ਕੱਢ ਕੇ ਵੇਖਦੀ। ਦਾਦੀ ਦੀ ਦਸੀਲੀਏ ਦੀ ਇੱਕ ਦਰੀ ਵੀ ਉਸਨੇ ਕਿਸੇ ਨੂੰ ਨਾ ਦੇਣ ਦਿੱਤੀ। ਦਾਦੀ ਦੀ ਮੌਤ ਦੀ ਖ਼ਬਰ ਸੁਣ ਕੇ ਉਹਦਾ ਪਿਓ ਆ ਗਿਆ। ਉਹ ਬੜਾ ਹੀ ਰੋਇਆ ਸੀ। ਜੀਤੀ ਨੂੰ ਆਪਣੇ ਆਪ 'ਤੇ ਬੜਾ ਹੀ ਗੁੱਸਾ ਆਇਆ ਕਿ ਕਿਉਂ ਨਾ ਉਸਨੇ ਖ਼ਤ ਲਿਖਿਆ। ਉਹ ਸੋਚਦੀ, ਮੈਂ ਅੱਜ ਜ਼ਰੂਰ ਪਿਤਾ ਜੀ ਨੂੰ ਦੱਸ ਦਿਆਂਗੀ ਕਿ ਦਾਦੀ ਨੇ ਤੁਹਾਨੂੰ ਖ਼ਤ ਲਿਖਣ ਨੂੰ ਕਿਹਾ ਸੀ। ਪਰ ਫਿਰ ਸੋਚਦੀ ਕਿ ਦੁਖੀ ਹੋਣਗੇ ਕਿ ਮਾਂ ਮੈਨੂੰ ਮਿਲਣ ਨੂੰ ਸਹਿਕਦੀ ਮਰ ਗਈ। ਕੀ ਪਤਾ ਮੇਰੇ ਨਾਲ ਗੁੱਸੇ ਹੋ ਜਾਣ ਕਿ ਮੈਂ ਖ਼ਤ ਕਿਉਂ ਨਾ ਲਿਖਿਆ। ਨਹੀਂ, ਭਾਵੇਂ ਕਿੰਨੇ ਵੀ ਗੁੱਸੇ ਕਿਉਂ ਨਾ ਹੋਣ, ਮੈਂ ਉਹਨਾਂ ਨੂੰ ਜ਼ਰੂਰ ਦੱਸ ਦਿਆਂਗੀ, ਉਹ ਸੋਚਦੀ। ਪਰ ਆਪਣੇ ਪਿਓ ਦੇ ਸਾਹਮਣੇ ਇੱਕ ਵੀ ਲਫ਼ਜ਼ ਨਾ ਆਖਦੀ। ਜੀਤੀ ਦੇ ਪਿਓ ਨੂੰ ਆਇਆਂ ਸੁਣ ਕੇ ਆਂਢੀ-ਗੁਆਂਢੀ ਆਏ। ਇੱਕ ਬੁੜ੍ਹੀ, ਜਿਸਦਾ ਦਾਦੀ ਕੋਲ ਉੱਠਣ-ਬੈਠਣ ਸੀ, ਕਹਿਣ ਲੱਗੀ, "ਵੇ ਪੁੱਤਾ, ਕਹਿੰਦੀ ਸੀ ਬੱਸ ਇੱਕ ਵਾਰੀ ਬਚਨ ਸਿਉਂ ਆ ਜਾਵੇ, ਫੇਰ ਭਾਵੇਂ ਉਦੋਂ ਹੀ ਮਰ ਜਾਂ।" ਜੀਤੀ ਦਾ ਪਿਓ ਭੁੱਬਾਂ ਮਾਰ-ਮਾਰ ਕੇ ਰੋ ਪਿਆ। ਜੀਤੀ ਨੂੰ ਆਪਣਾ ਅੰਦਰ ਸੜਦਾ ਹੋਇਆ ਮਹਿਸੂਸ ਹੋਇਆ। "ਪੁੱਤਾ, ਮਾਪੇ ਤਾਂ ਰੁੱਤ-ਰੁੱਤ ਦਾ ਮੇਵਾ ਹੁੰਦੇ ਨੇ, ਕਮਾਈਆਂ ਤਾਂ ਸਾਰੀ ਉਮਰੇ ਕਰੀਦੀਆਂ ਨੇ। ਜੇ ਕੋਈ ਜਾਣੇ ਤਾਂ ਸੱਚਮੁੱਚ ਤੀਰਥ ਹੁੰਦੇ ਨੇ," ਇੱਕ ਗੁਆਂਢਣ ਨੇ ਕਿਹਾ।
ਕਿਹੜਾ ਪਤਾ ਸੀ ਮਾਂ ਪਈ ਐਨੀ ਛੇਤੀ ਮਰਜੂਗੀ, ਨਹੀਂ ਤਾਂ ਮੈਂ ਕਾਹਨੂੰ ਘਰੋਂ ਪੈਰ ਪੱਟਦਾ। ਮੈਂ ਕਿਹਾ, ਜੀਤੀ ਬਥੇਰਾ ਖ਼ਿਆਲ ਰੱਖਦੀ ਐ, ਚਾਰ ਦਿਹਾੜੀਆਂ ਲਾ ਹੀ ਆਵਾਂ। ਜੀਤੀ ਨੂੰ ਜਿਵੇਂ ਕਿਸੇ ਨੇ ਨਪੀੜ ਦਿੱਤਾ ਹੁੰਦਾ ਏ, ਉਸਦਾ ਮੂੰਹ ਉੱਤਰ ਗਿਆ। ਉਹ ਦੱਸਦੀ-ਦੱਸਦੀ ਰਹਿ ਗਈ ਕਿ ਦਾਦੀ ਨੇ। ਜੀਤੀ ਪੁੱਤ, ਮਾਂ ਆਖ਼ੀਰੀ ਵੇਲੇ ਬੜੀ ਔਖੀ ਹੋਈ ਹੋਵੇਗੀ। ਨਹੀਂ ਪਿਤਾ ਜੀ, ਜੀਤੀ ਨੇ ਪੁਅੱਤਰਿਆਂ ਵਾਂਗੂੰ ਆਖਿਆ। ਜਦੋਂ ਵੀ ਉਹ ਪਿਓ ਦੇ ਮੂੰਹ ਮੱਥੇ ਵੱਲ ਤੱਕਦੀ ਤਾਂ ਉਹਨੂੰ ਤਰਸ ਆ ਜਾਂਦਾ। ਉਹ ਸੋਚਦੀ, ਕਾਸ਼ ਮੈਂ ਖ਼ਤ ਪਾ ਹੀ ਦਿੰਦੀ। ਪਿਓ ਉਹਦਾ ਦਾਦੀ ਦੀਆਂ ਨਿੱਕੀਆਂ-ਨਿੱਕੀਆਂ ਚੀਜ਼ਾਂ ਟੋਲਦਾ ਰਹਿੰਦਾ। ਦਾਦੀ ਦਾ ਅਟੇਰਨ, ਉਹਦੀ ਅਫ਼ੀਮ ਦੀ ਡੱਬੀ, ਉਹਦੇ ਹੱਥ ਦਾ ਕੜਾ, ਉਹਦੇ ਕੰਨਾਂ ਦੀਆਂ ਮੁਰਕੀਆਂ ਨੂੰ ਉਹ ਸਾਂਭ-ਸਾਂਭ ਰੱਖਦਾ। ਜੀਤੀ, ਮਾਂ ਨੇ ਜਾਂਦੀ ਵਾਰੀ ਕੁਝ ਕਿਹਾ ਵੀ ਹੋਣਾ? ਉਸ ਨੇ ਕਈ ਵਾਰ ਪੁੱਛਿਆ। ਜੀਤੀ ਦਾ ਦਿਲ ਕਰਦਾ ਕਹਿ ਦੇਵੇ ਕਿ ਉਹ ਤੁਹਾਨੂੰ ਸੱਦਦੀ ਮਰ ਗਈ, ਪਰ ਮੈਂ ਖ਼ਤ ਨਾ ਪਾਇਆ। ਪਰ ਲਫ਼ਜ਼ ਉਸਦੇ ਸੰਘ ਵਿੱਚ ਹੀ ਅਟਕ ਗਏ ਤੇ ਉਸਨੇ ਨਾਂਹ ਵਿੱਚ ਸਿਰ ਫੇਰਿਆ। ਜੀਤੀ, ਤੂੰ ਵੀ ਕਿਤੇ ਆਪਣੀ ਮਾਂ ਵਾਂਗ ਖਿਝ ਕੇ ਤਾਂ ਨਹੀਂ ਪੈਂਦੀ ਸੀ? ਪਿਓ ਨੇ ਪੁੱਛਿਆ। ਪਿਤਾ ਜੀ, ਮੈਂ। ਅੱਗੋਂ ਉਹ ਰੋਣ ਲੱਗ ਪਈ। ਬੱਸ ਚੁੱਪ ਕਰ, ਮੈਂ ਤਾਂ ਐਵੇਂ ਹੀ ਪੁੱਛਿਆ ਸੀ। ਮੈਨੂੰ ਪਤਾ ਏ ਤੂੰ ਮਾਂ ਦਾ ਮੇਰੇ ਨਾਲੋਂ ਵੀ ਵੱਧ ਖ਼ਿਆਲ ਰੱਖਦੀ ਸੈਂ। ਪਿਓ ਨੇ ਜੀਤੀ ਨੂੰ ਵਡਿਆਇਆ। ਜੀਤੀ ਦਾ ਮਾਣੋ ਕਾਲਜਾ ਚੀਰਿਆ ਗਿਆ। ਉਹਨੇ ਸੋਚਿਆ, ਨਹੀਂ-ਨਹੀਂ, ਅੱਜ ਮੈਂ ਜ਼ਰੂਰ ਦੱਸਾਂਗੀ। ਪਿਤਾ ਜੀ, ਦਾਦੀ। ਅੱਗੇ ਉਹ ਕੁਝ ਨਾ ਕਹਿ ਸਕੀ। ਰੋ ਨਾ ਜੀਤੀ, ਕਿਹੜਾ ਕਿਸੇ ਦੇ ਵੱਸ ਦੀ ਗੱਲ ਐ, ਪਿਓ ਨੇ ਸਮਝਾਇਆ, ਪਰ ਉਹ ਅੱਖਾਂ ਫੇਰ ਭਰ ਲੈਂਦੀ। ਜੀਤੀ ਦਾ ਅੰਦਰ ਨਪੀੜਿਆ ਜਾ ਰਿਹਾ ਸੀ। ਗੁਨਾਹ ਦੇ ਅਹਿਸਾਸ ਨਾਲ ਉਸਦਾ ਸਾਹ ਘੁੱਟਦਾ। ਦਾਦੀ ਦੀ ਸ਼ਕਲ ਉਹਦੀਆਂ ਅੱਖਾਂ ਅੱਗਿਓਂ ਨਾ ਹਟਦੀ। ਉਹ ਫ਼ੈਸਲਾ ਕਰਦੀ ਕਿ ਅੱਜ ਉਹ ਪਿਤਾ ਜੀ ਨੂੰ ਜ਼ਰੂਰ ਦੱਸ ਦੇਵੇਗੀ, ਪਰ ਨਿੱਤ ਹੀ ਦੱਸਦੀ-ਦੱਸਦੀ ਰਹਿ ਜਾਂਦੀ। ਮਾਂ ਉਹਦੀ ਆਕੜੀ ਤੇ ਕਹਿੰਦੀ, ਹੋਰ ਬੁੱਢੇ-ਬੁੱਢੀਆਂ ਏਥੇ ਬੈਠੇ ਰਹਿੰਦੇ ਨੇ, ਉਹਨੇ ਇੱਕ ਦਿਨ ਤਾਂ ਮਰਨਾ ਹੀ ਸੀ, ਬਥੇਰੀ ਉਮਰ ਭੋਗ ਲਈ, ਦੇਖ ਤਾਂ ਕੀ ਪਖੰਡ ਕਰਦੀ ਰਹਿੰਦੀ ਐ, ਸਾਰਾ ਦਿਨ ਸੁੰਨ ਵੱਟਾ ਜਿਹਾ ਬਣੀ ਰਹਿੰਦੀ ਐ, ਕੋਈ ਕੰਮ ਕਰੇ ਨਾ ਧੰਦਾ। ਮਾਂ 'ਤੇ ਉਸਨੂੰ ਬੜਾ ਹੀ ਗੁੱਸਾ ਆਉਂਦਾ ਤੇ ਉਹ ਸੋਚਦੀ, ਇਹਨੇ ਹੀ ਤਾਂ ਮੈਨੂੰ ਖ਼ਤ ਲਿਖਣ ਨਹੀਂ ਦਿੱਤਾ। ਪਰ ਹੁਣ ਕੀ ਹੋ ਸਕਦਾ ਸੀ? ਪਿਤਾ ਜੀ, ਹਾਂ ਬੇਟੇ, ਦਾਦੀ ਕਿਉਂ ਮਰ ਗਈ? ਉਹ ਹਮੇਸ਼ਾ ਦੱਸਦੀ-ਦੱਸਦੀ ਗੱਲ ਟਾਲ ਜਾਂਦੀ। ਉਹ ਅੰਦਰੋਂ-ਅੰਦਰ ਬਹੁਤ ਦੁਖੀ ਸੀ। ਬਹੁਤ। ਬੱਸ ਪੁੱਤਰਾ, ਤੂੰ ਦਾਦੀ ਨੂੰ ਬਹੁਤਾ ਨਾ ਯਾਦ ਕਰਿਆ ਕਰ, ਹੁਣ ਕਿਹੜਾ ਉਸਨੇ ਮੁੜ ਆਉਣਾ ਏ, ਉਹਦਾ ਪਿਓ ਵਿੱਚੋਂ ਟੋਕ ਕੇ ਆਖਦਾ। ਉਹ ਚੁੱਪ ਕਰ ਜਾਂਦੀ ਤੇ ਸੋਚਦੀ, ਮੈਂ ਕਿਵੇਂ ਦੱਸਾਂ? ਦਾਦੀ ਅੱਗੋਂ ਉਸਨੂੰ ਲਫ਼ਜ਼ ਨਾ ਔੜਦੇ ਤੇ ਉਹ ਰੋ ਕੇ ਆਖਦੀ, ਦਾਦੀ ਤੂੰ ਕਿਉਂ ਮਰ ਗਈ? ਤੂੰ ਕਿਉਂ ਮੈਨੂੰ ਖ਼ਤ ਲਿਖਣ ਨੂੰ ਕਿਹਾ ਸੀ?